ਇਸ ਕੇਜਰੀਵਾਲ ਦਾ ਜਿਹੜਾ ਉਹ ਝੂਠ ਦਾ ਜਿਹੜਾ ਹੁਣ ਪਰਦਾ ਫਾਸ਼ ਹੋ ਚੁੱਕਾ ਹੈ। ਜਿੱਦਾਂ ਲੋਕਾਂ ਨੇ ਦਿੱਲੀ ਦੇ ਵਿੱਚ ਝਾੜੂ ਦਾ ਤੀਲਾ ਤੀਲਾ ਕਰ ਦਿੱਤਾ ਆ, ਤੁਹਾਡੇ ਸਾਹਮਣੇ ਲੋਕ ਵਹੀਰਾਂ ਘੱਤ ਕੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਕਰ ਰਹੇ ਨੇ।
ਦਿੱਲੀ हुई हमारी, अब ਪੰਜਾਬ ਕੀ ਬਾਰੀ।
ਅੱਜ ਤੋਂ ਸਿੱਧਾ ਸੰਕੇਤ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ 2027 ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੀ ਬਣਾਉਣਗੇ ਤੇ ਸੀਟਾਂ ਵੀ ਜਿੱਤ ਕੇ ਕੇਂਦਰ ਦੀ ਝੋਲੀ ਦੇ ਵਿੱਚ ਪਾਉਣਗੇ।
Janata Party, Bharatiya Janata Party.
Kejriwal ਇੱਕ ਝੂਠ ਦਾ ਪਲੰਦਾ ਹੈ। ਲਗਾਤਾਰ ਝੂਠ ਬੋਲ-ਬੋਲ ਕੇ ਜਿੱਥੇ ਪੰਜਾਬ ਦੇ ਲੋਕਾਂ ਨੂੰ ਵੀ ਗੁੰਮਰਾਹ ਕਰ ਰਿਹਾ, ਉੱਥੇ ਪਿਛਲੇ 10 ਸਾਲਾਂ ਤੋਂ ਲਗਾਤਾਰ ਝੂਠ ਬੋਲ-ਬੋਲ ਕੇ ਇਹਨੇ ਲੋਕਾਂ ਨੂੰ ਗੁੰਮਰਾਹ ਕੀਤਾ। ਦਿੱਲੀ ਦੇ ਵਿੱਚ ਝਾੜੂ ਦਾ ਤੀਲਾ ਤੀਲਾ ਹੋਇਆ, ਇਹ ਬਹੁਤ ਓਵਰ ਕੌਨਫੀਡੈਂਸ ਸੀ, ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ, ਤਰ੍ਹਾਂ ਤਰ੍ਹਾਂ ਦੇ ਲਾਲਚ ਵੀ ਦੇ ਰਹੇ ਸੀ ਇਹ ਝਾੜੂ ਵਾਲੇ। ਉਸੇ ਲੜੀ ਦੇ ਤਹਿਤ ਜਿੱਦਾਂ ਦਿੱਲੀ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਹੋਇਆ, ਉਸੇ ਲੜੀ ਦੇ ਤਹਿਤ ਹੁਣ ਤੁਸੀਂ ਵੇਖੋਗੇ 2027 ਦੇ ਵਿੱਚ ਪੰਜਾਬ 'ਚ ਵੀ ਲੋਕ ਵੱਡੀ ਗਿਣਤੀ ਦੇ ਨਾਲ ਬਹੁਮਤ ਦੇ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ। ਇਹਨਾਂ ਲੋਕਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਝਾੜੂ ਵਾਲਿਆਂ ਨੇ। ਉਸ ਚੀਜ਼ ਦਾ ਸਾਰਾ ਲੁੱਟ-ਲੁੱਟ ਕੇ ਇਹਨਾਂ ਦਿੱਲੀ ਦੇ ਵਿੱਚ ਖੜਿਆ ਪੈਸਾ ਖੜਿਆ ਇਹਨਾਂ ਲੋਕਾਂ। ਪਰ ਦਿੱਲੀ ਵਾਲਿਆਂ ਨੂੰ ਪਤਾ ਸੀ ਕਿ ਇਹ ਸਿਰਫ ਵੋਟਾਂ ਵੇਲੇ ਗੁੰਮਰਾਹ ਕਰ ਸਕਦੇ ਨੇ। ਲੋਕ ਹੁਣ ਇਹਨਾਂ ਦੇ ਝਾਂਸਿਆਂ ਦੇ ਵਿੱਚ ਨਹੀਂ ਆ ਰਹੇ। ਹੁਣ ਪੰਜਾਬ ਦੀ ਵਾਰੀ ਆ, ਵੇਖੋ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਜਿਹੜਾ ਉਹ ਦਿਨ ਬ ਦਿਨ ਜਿਹੜਾ ਉਹ ਬੁਲੰਦ ਹੁੰਦਾ ਜਾ ਰਿਹਾ।
ਤਾਂ ਦਿੱਲੀ ਦੇ ਵਿੱਚ ਭਾਜਪਾ ਦੀ ਇਤਿਹਾਸਕ ਜਿੱਤ ਹੋਈ ਹੈ, ਜਿਸ ਨੂੰ ਲੈ ਕੇ ਤਰਨਤਾਰਨ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਸਰਦਾਰ ਰਣਜੀਤ ਸਿੰਘ ਸੰਧੂ ਦੀ ਅਗਵਾਈ ਵਿੱਚ ਖੁਸ਼ੀ ਮਨਾਈ ਜਾ ਰਹੀ ਆ। ਆਓ ਆਪਾਂ ਗੱਲਬਾਤ ਕਰਦੇ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਦਿੱਲੀ ਫਤਿਹ ਕਰ ਲਈ।
ਤੁਹਾਨੂੰ ਸਮੁੱਚੇ ਪੱਤਰਕਾਰ ਭਾਈਚਾਰੇ ਨੂੰ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜੇ ਹਮੇਸ਼ਾ ਹੀ ਕਿ ਜਦੋਂ ਵੀ ਭਾਰਤੀ ਜਨਤਾ ਪਾਰਟੀ ਦੀ ਜਿੱਥੇ ਵੀ ਇਨਸਾਫ ਦੀ ਗੱਲ ਹੁੰਦੀ ਆ, ਤੁਸੀਂ ਹੁੰਮ ਹੁਮਾ ਕੇ ਪਹੁੰਚਦੇ ਜੇ। ਮੈਂ ਅੱਜ ਜ਼ਿਲ੍ਹਾ ਤਰਨਤਾਰਨ ਦੇ ਸਮੁੱਚੇ ਵਾਸੀਆਂ ਵੱਲੋਂ ਦਿੱਲੀ ਦੇ ਜਿੱਤ ਤੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੀ ਵੱਲੋਂ ਵਧਾਈ ਵੀ ਦਿੰਦਾ ਤੇ ਇਸ ਕੇਜਰੀਵਾਲ ਦਾ ਜਿਹੜਾ ਉਹ ਝੂਠ ਦਾ ਜਿਹੜਾ ਹੁਣ ਪਰਦਾ ਫਾਸ਼ ਹੋ ਚੁੱਕਾ ਹੈ। ਜਿੱਦਾਂ ਲੋਕਾਂ ਨੇ ਦਿੱਲੀ ਦੇ ਵਿੱਚ ਝਾੜੂ ਦਾ ਤੀਲਾ ਤੀਲਾ ਕਰ ਦਿੱਤਾ ਆ, ਤੁਹਾਡੇ ਸਾਹਮਣੇ ਲੋਕ ਵਹੀਰਾਂ ਘੱਤ ਕੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਕਰ ਰਹੇ ਨੇ। ਅੱਜ ਤੋਂ ਸਿੱਧਾ ਸੰਕੇਤ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ 2027 ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੀ ਬਣਾਉਣਗੇ ਤੇ ਸੀਟਾਂ ਵੀ ਜਿੱਤ ਕੇ ਕੇਂਦਰ ਦੀ ਝੋਲੀ ਦੇ ਵਿੱਚ ਪਾਉਣਗੇ।
ਇਹ ਵੀ ਦੱਸਿਓ ਕਿ ਕੇਜਰੀਵਾਲ ਤਾਂ ਕਹਿੰਦਾ ਸੀ ਕਿ ਭਾਜਪਾ ਜਿੱਤ ਨਹੀਂ ਸਕਦੀ ਤੇ ਚੌਥੀ ਵਾਰ ਸਾਡੀ ਫੇਰ ਵਾਰੀ ਆ।
ਤੁਹਾਡੇ ਸਾਹਮਣੇ ਆ ਜੀ, ਕੇਜਰੀਵਾਲ ਇੱਕ ਝੂਠ ਦਾ ਪਲੰਦਾ ਹੈ। ਲਗਾਤਾਰ ਝੂਠ ਬੋਲ-ਬੋਲ ਕੇ ਜਿੱਥੇ ਪੰਜਾਬ ਦੇ ਲੋਕਾਂ ਨੂੰ ਵੀ ਗੁੰਮਰਾਹ ਕਰ ਰਿਹਾ, ਉੱਥੇ ਪਿਛਲੇ 10 ਸਾਲਾਂ ਤੋਂ ਲਗਾਤਾਰ ਝੂਠ ਬੋਲ-ਬੋਲ ਕੇ ਇਹਨੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਤੁਹਾਡੇ ਸਾਹਮਣੇ ਆ, ਲੋਕਾਂ ਨੇ ਇਹਦਾ ਜਿਹੜਾ ਪਰਦਾ ਉਹ ਝੂਠ ਦਾ ਉਹ ਫਾਸ਼ ਕਰਕੇ ਉੱਥੇ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਕੀਤਾ ਤੇ ਉਸੇ ਲੜੀ ਦੇ ਤਹਿਤ ਅੱਜ ਪੰਜਾਬ ਦੇ ਵਿੱਚ ਵੀ ਜ਼ਿਲ੍ਹਾ ਤਰਨਤਾਰਨ ਦੇ ਵਾਸੀਆਂ 'ਚ ਪੂਰੀ ਖੁਸ਼ੀ ਦੀ ਲਹਿਰ ਆ। ਤੁਹਾਡੇ ਸਾਹਮਣੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ 'ਚ ਵੀ ਵੱਡੀ ਲੀਡ ਨਾਲ ਜਿੱਤ ਕੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਉਹ ਲੋਕ ਸਰਕਾਰ ਬਣਾਉ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ।
ਦਿੱਲੀ ਦੇ ਵਿੱਚ ਤਾਂ ਭਾਜਪਾ ਬਣ ਗਈ, ਹੁਣ ਪੰਜਾਬ ਦੇ ਵਿੱਚ 2027 ਚ ਕਿਹੋ ਜਿਹੇ ਰਿਜ਼ਲਟ ਵੇਖਣ ਨੂੰ ਮਿਲ ਸਕਦੇ ਆ?
ਜਿੱਦਾਂ ਦਿੱਲੀ ਦੇ ਵਿੱਚ ਝਾੜੂ ਦਾ ਤੀਲਾ ਤੀਲਾ ਹੋਇਆ, ਇਹ ਬਹੁਤ ਓਵਰ ਕੌਨਫੀਡੈਂਸ ਸੀ, ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ, ਤਰ੍ਹਾਂ ਤਰ੍ਹਾਂ ਦੇ ਲਾਲਚ ਵੀ ਦੇ ਰਹੇ ਸੀ ਇਹ ਝਾੜੂ ਵਾਲੇ। ਉਸੇ ਲੜੀ ਦੇ ਤਹਿਤ ਜਿੱਦਾਂ ਦਿੱਲੀ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਹੋਇਆ, ਉਸੇ ਲੜੀ ਦੇ ਤਹਿਤ ਹੁਣ ਤੁਸੀਂ ਵੇਖੋਗੇ 2027 ਦੇ ਵਿੱਚ ਪੰਜਾਬ 'ਚ ਵੀ ਲੋਕ ਵੱਡੀ ਗਿਣਤੀ ਦੇ ਨਾਲ ਬਹੁਮਤ ਦੇ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ।
ਭਾਰਤੀ ਜਨਤਾ ਪਾਰਟੀ।
ਸਰ, ਲੋਕਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਪੈਸਾ ਲੁੱਟ ਕੇ ਇਹਨਾਂ ਦਿੱਲੀ ਜਾ ਕੇ ਲਾਇਆ ਆਮ ਆਦਮੀ ਪਾਰਟੀ ਨੇ।
ਤੁਹਾਡੇ ਸਾਹਮਣੇ ਜੀ ਪਿਛਲੇ ਸਮੇਂ ਤੋਂ ਇਹਨਾਂ ਲੋਕਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਝਾੜੂ ਵਾਲਿਆਂ ਨੇ। ਉਸ ਚੀਜ਼ ਦਾ ਸਾਰਾ ਲੁੱਟ-ਲੁੱਟ ਕੇ ਇਹਨਾਂ ਦਿੱਲੀ ਦੇ ਵਿੱਚ ਖੜਿਆ ਪੈਸਾ ਖੜਿਆ ਇਹਨਾਂ ਲੋਕਾਂ ਨੇ। ਪਰ ਦਿੱਲੀ ਵਾਲਿਆਂ ਨੂੰ ਪਤਾ ਸੀ ਕਿ ਸਿਰਫ ਵੋਟਾਂ ਵੇਲੇ ਗੁੰਮਰਾਹ ਕਰ ਸਕਦੇ ਨੇ ਲੋਕ, ਹੁਣ ਇਹਨਾਂ ਦੇ ਝਾਂਸਿਆਂ ਦੇ ਵਿੱਚ ਨਹੀਂ ਆ ਰਹੇ। ਹੁਣ ਪੰਜਾਬ ਦੀ ਵਾਰੀ ਆ, ਵੇਖੋ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਜਿਹੜਾ ਉਹ ਦਿਨ ਬ ਦਿਨ ਜਿਹੜਾ ਉਹ ਬੁਲੰਦ ਹੁੰਦਾ ਜਾ ਰਿਹਾ ਤੇ ਦਿਨ ਬ ਦਿਨ ਤੁਸੀਂ ਵੇਖੋਗੇ ਪਿਛਲੇ ਸਮੇਂ 'ਚ ਵੀ ਸੈਂਕੜਿਆਂ ਦੀ ਗਿਣਤੀ ਦੇ ਨਾਲ ਲੋਕ ਭਾਰਤੀ ਜਨਤਾ ਪਾਰਟੀ 'ਚ ਜੁੜ ਰਹੇ ਆ। ਹੁਣ 27 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਜਾ ਰਹੀ।
ਬੋਲੇ ਸੋ ਨਿਹਾਲ।
ਸਰ, ਜੇ ਭਾਜਪਾ ਪੰਜਾਬ ਵਿੱਚ ਆਉਂਦੀ ਆ ਤਾਂ ਫਿਰ ਜਿਹੜਾ ਨਸ਼ਾ ਬੰਦ ਹੋ ਜਾਏਗਾ?
ਤੁਹਾਡੇ ਸਾਹਮਣੇ ਆ ਯੂਪੀ ਵਰਗੀਆਂ ਸਟੇਟਾਂ ਦੇਖ ਲਓ ਜੀ ਕਿ ਜਿੱਥੇ ਲਗਾਤਾਰ ਉੱਥੇ ਨਸ਼ਾ, ਗੈਂਗਸਟਰ ਫਿਰੌਤੀਆਂ ਮੰਗਦੇ ਸੀ, ਜਦੋਂ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿੱਤਾ, ਅੱਜ ਯੂਪੀ ਵਰਗੇ ਸੂਬਿਆਂ ਦੀ ਜਿਹੜੀ ਸਮੁੱਚੀ ਮਿਸਾਲ ਪੂਰੇ ਹਿੰਦੁਸਤਾਨ, ਪੂਰੇ ਭਾਰਤ ਵਿੱਚ ਦਿੱਤੀ ਜਾਂਦੀ।
ਪ੍ਰਧਾਨ ਜੀ, ਫੋਟੋ ਕਰਾ ਲਓ।
ਤਾਂ ਸਾਡੇ ਨਾਲ ਹਰਪ੍ਰੀਤ ਜੀ ਸਿੰਧਬਾਜ ਵੀ ਮਹਾਮੰਤਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਮੁਬਾਰਕਾਂ, ਦਿੱਲੀ ਫਤਿਹ ਕਰ ਲਈ, ਅੱਜ ਖੁਸ਼ੀ ਮਨਾਈ ਜਾ ਰਹੀ ਤਰਨਤਾਰਨ 'ਚ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਜੋ ਇਤਿਹਾਸਕ ਜਿੱਤ ਦਿੱਲੀ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਦਵਾਈ, ਅਸੀਂ ਦਿੱਲੀ ਦੇ ਹਰ ਇੱਕ ਵੋਟਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਇਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਨੂੰ ਇੱਕ ਸੁਨੇਹਾ ਦਿੰਦੇ ਹਾਂ ਕਿ ਉਹ ਬਿਨਾਂ ਕਿਸੇ ਭੇਦਭਾਵ ਤੋਂ ਉੱਪਰ ਉੱਠ ਕੇ ਪੰਜਾਬ ਦੇ ਭਲੇ ਦੀ, ਪੰਜਾਬ ਦੀ ਜਵਾਨੀ ਕਿਸਾਨੀ ਦੇ ਭਲੇ ਵਾਸਤੇ ਪੰਜਾਬ ਵਿੱਚ ਵੀ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇਣ, ਤਾਂ ਜੋ ਪੰਜਾਬ ਵਿੱਚ ਵੀ ਜੋ ਨਿੱਤ ਦਿਨ ਲੁੱਟਾਂ ਖੋਹਾਂ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਉਹਨਾਂ ਤੋਂ ਲੋਕਾਂ ਨੂੰ ਨਿਜਾਤ ਮਿਲ ਸਕਦੇ, ਲੋਕ ਆਪਣੀ ਸੁੱਖ ਸ਼ਾਂਤੀ ਦੀ ਜਿਹੜੀ ਆ ਉਹ ਜ਼ਿੰਦਗੀ ਬਤੀਤ ਕਰਨ। ਮੈਂ ਇੱਕ ਵਾਰੀ ਫਿਰ ਗੁਰੂ ਨਗਰੀ ਦੇ ਵਿੱਚ ਖਲੋ ਕੇ ਪ੍ਰਮਾਤਮਾ ਦੇ ਚਰਨਾਂ ਵਿੱਚ ਨਤਮਸਤਕ ਹੁੰਦਾ ਹੋਇਆ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਪ੍ਰਾਪਤ ਕਰਦਾ ਹੋਇਆ, ਪਾਰਟੀ ਦੀ ਚੜ੍ਹਦੀ ਕਲਾ ਵਾਸਤੇ, ਸਮੁੱਚੇ ਵਰਕਰਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦਾ ਔਰ ਇੱਕ ਵਾਰ ਸਾਰਿਆਂ ਨੂੰ ਫਿਰ ਦੁਬਾਰਾ ਤੋਂ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਰ, ਇਹ ਆਖਰੀ ਸਵਾਲ ਆ, ਜੇਕਰ ਭਾਜਪਾ ਪੰਜਾਬ ਵਿੱਚ ਆਉਂਦੀ ਆ ਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਹਾਲ ਰੱਖਿਆ ਜਾਵੇਗਾ?
ਸਰ, ਜੇਕਰ ਆਉਂਦੀ ਆ ਤਾਂ ਜਿਹੜੀ ਆ ਲਾਅ ਐਂਡ ਆਰਡਰ ਸੋਸਾਇਟੀ ਨੂੰ ਜਿਹੜਾ ਬਰਕਰਾਰ ਰੱਖਿਆ ਜਾਵੇਗਾ?
ਮਾਰੀ ਤੇ ਗਾੜੀ ਆ ਗਏ। ਬਿਲਕੁਲ ਜੀ, ਮੈਂ ਪਹਿਲਾਂ ਵੀ ਤੁਹਾਨੂੰ ਪਹਿਲੀ ਸਟੇਟਮੈਂਟ ਦੇ ਵਿੱਚ ਸਭ ਕਲੀਅਰ ਕਰ ਚੁੱਕਾ ਕਿ ਜਿਵੇਂ ਹਿੰਦੁਸਤਾਨ ਦੇ ਬਾਕੀ ਸੂਬਿਆਂ ਦੇ ਵਿੱਚ ਜਿੱਥੇ ਦੂਜੀ ਵਾਰ, ਤੀਜੀ ਵਾਰ, ਪੰਜਵੀਂ ਪੰਜਵੀਂ ਵਾਰ ਗੁਜਰਾਤ ਵਰਗੇ ਸੂਬਿਆਂ ਦੇ ਵਿੱਚ, ਰਾਜਸਥਾਨ, ਹਰਿਆਣੇ ਦੇ ਵਿੱਚ ਸਰਕਾਰਾਂ ਦੁਬਾਰਾ ਰਿਪੀਟ ਹੋਣੇ, ਆਖਰ ਕੋਈ ਨਾ ਕੋਈ ਗੱਲ ਤੇ ਹੈਗੀ ਹੈ। ਲੋਕਾਂ ਨੂੰ ਇੱਕ ਵਾਰੀ ਤੇ ਆਪਾਂ ਗੁੰਮਰਾਹ ਕਰ ਸਕਦੇ ਹਾਂ, ਗੱਲਾਂ ਵਿੱਚ ਲਿਆ ਸਕਦੇ ਹਾਂ, ਦੂਜੀ ਵਾਰ ਜਾਂ ਤੀਜੀ ਵਾਰ ਲੋਕੀ ਉਹੀ ਮੌਕਾ ਦੇਣਗੇ ਜਿਨ੍ਹਾਂ ਨੇ ਸਰਕਾਰ ਤੇ ਵਿਸ਼ਵਾਸ ਜਤਾਇਆ, ਸਰਕਾਰ ਦੇ ਕੰਮਾਂ ਤੇ ਵਿਸ਼ਵਾਸ ਜਤਾਇਆ, ਸਰਕਾਰ ਦੇ ਆਪਣੇ ਆਪਣੇ ਜਿਹੜੇ ਹੱਕ ਵਰਤ ਕੇ ਸਰਕਾਰ ਨੂੰ ਸੱਤਾ ਦੇ ਬਿਰਾਜਮਾਨ ਕੀਤਾ। ਤੇ ਇਸ ਕਰਕੇ ਪੰਜਾਬ ਵਿੱਚ ਵੀ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਲੋਕ ਜੇ ਵਾਲੀ ਤਾਂ ਵੈਸੇ ਕੋਈ ਗੱਲ ਰਹਿ ਨਹੀਂ ਗਈ, ਕਲੀਅਰ ਹੋ ਚੁੱਕਾ ਵਾ। ਭਾਰਤੀ ਜਨਤਾ ਪਾਰਟੀ ਦੇ ਰਾਜ ਦੇ ਵਿੱਚ ਪੰਜਾਬ ਬਿਲਕੁਲ ਪਹਿਲਾਂ ਵਾਂਗ ਸੋਨੇ ਦੀ ਚਿੜੀ ਦੇ ਵਾਂਗ ਜਿਹੜਾ ਉਹ ਚਮਕੇਗਾ। ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਬਿਲਕੁਲ ਬਰਕਰਾਰ ਹੋਏਗੀ, ਅਮਨ ਸ਼ਾਂਤੀ ਬਣੇਗੀ, ਨਸ਼ਿਆਂ ਵਰਗੀਆਂ, ਬੇਰੁਜ਼ਗਾਰੀ ਵਰਗੀਆਂ ਅਲਾਮਤਾਂ ਦਾ ਖਾਤਮਾ ਹੋਏਗਾ।
ਧੰਨਵਾਦ ਜੀ। ਤਾਂ ਇਹ ਸਨ ਹਰਪ੍ਰੀਤ ਜੀ ਸਿੰਧਬਾਦ, ਤਰਨਤਾਰਨ ਜ਼ਿਲ੍ਹੇ ਦੇ ਮਹਾਮੰਤਰੀ ਨੇ, ਤਾਂ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਜਿਹੜੇ ਖੁਸ਼ੀ ਮਨਾ ਰਹੇ ਆ, ਆਤਿਸ਼ਬਾਜ਼ੀ ਮਨਾਈ ਜਾ ਰਹੀ ਹੈ। ਮੈਂ ਇੱਕ ਨਾ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਪੂਰੀ ਤਸਵੀਰ ਜਿਹੜੀ ਹੈ ਵਿਖਾ ਦਿੱਤੀ ਜਾਵੇ, ਕਿਉਂਕਿ ਆਤਿਸ਼ਬਾਜ਼ੀ ਚੱਲ ਰਹੀ ਹੈ, ਲੱਡੂਆਂ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ, ਤਾਂ ਢੋਲ ਦੇ ਨਾਲ ਜਿਹੜੇ ਭੰਗੜੇ ਪਾਏ ਜਾ ਰਹੇ ਨੇ। ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab News. ਮੈਂ ਜਸਵੀਰ ਸਿੰਘ ਚੀਨਾ, ਤਰਨਤਾਰਨ।